ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਡੀ ਕਚਹਿਰੀ ਵਿੱਚ ਸਾਡੇ ਪਿੰਡ ਦੇ ਉੱਭਰਦੇ ਹੋਏ ਕਲਾਕਾਰ ਅਜੇ ਸਿੰਗਰ ਜੀ ਨੂੰ ਫੇਰ ਦੁਬਾਰਾ ਲੈ ਕੇ ਰਹੇ ਆ ਰਹੇ ਹਾਂ। ਅਸੀਂ ਅੱਜ ਬਾਬਾ ਸੋਹਣ ਸਿੰਘ ਜੀ ਦੀ ਜਗ੍ਹਾ ਦੇ ਉੱਪਰ ਇਹ ਸਿੰਗਰ ਰੰਗ ਕਰ ਰਿਹਾ ਸੀ। ਕੁਛ ਬਾਬਾ ਜੀ ਦੇ ਜੀਵਨ ਦੇ ਸੰਬੰਧ ਵਿੱਚ ਚਾਰ ਲਾਈਨਾਂ ਪੇਸ਼ ਕਰ ਦੇਣਾ। ਅਸੀਂ ਹੁਣ ਤੁਹਾਨੂੰ ਮਿਲਾਉਂਦੇ ਹਾਂ ਸਿੰਗਰ Ajaydeep ਜੀ ਨੂੰ। Ajaydeep ਜੀ, ਸਤਿ ਸ੍ਰੀ ਅਕਾਲ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇਸ ਜਗ੍ਹਾ ਦੇ ਮੁੱਖ ਸੇਵਾਦਾਰ ਸਾਡੇ ਇਸ ਟਾਈਮ ਨਾਲ ਬੈਠੇ ਨੇ। ਅਸੀਂ ਬਾਬਾ ਸੋਹਣ ਸਿੰਘ ਜੀ ਦੀ ਜਗ੍ਹਾ, ਜੋ ਕਿ ਪਹਿਲਾਂ ਇਹਨਾਂ ਦਾ ਘਰ ਹੁੰਦਾ ਸੀ ਮਹਾਂਪੁਰਸ਼ਾਂ ਦਾ, ਉੱਥੇ ਬੈਠੇ ਆ ਹੁਣ। Ajaydeep ਜੀ, ਤੁਸੀਂ ਕੀ ਬਾਬਾ ਜੀ ਦੇ ਜੀਵਨ ਦੇ ਸੰਬੰਧ ਵਿੱਚ ਕੋਈ ਕਹਿਣਾ ਚਾਹੁੰਦੇ ਹੋ?
ਰੱਬ ਵਰਗੇ ਸਰੋਤਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜਿੰਨੇ ਵੀ ਇਸ ਪੇਜ ਨਾਲ ਜੁੜੇ। ਇੱਕ ਵਾਰ ਫੇਰ ਬਾਈ ਜੀ ਨਾਲ ਤਾਲਮੇਲ ਹੋਇਆ। ਕੁਝ ਪਹਿਲਾਂ ਆਪਣੀ ਇੰਟਰਵਿਊ ਹੋਈ ਸੀ, ਉਹਨਾਂ ਨੇ ਕੀਤੀ ਸੀਗੀ ਤੇ ਵਧੀਆ ਪਿਆਰ ਦਿੱਤਾ ਸਰੋਤਿਆਂ ਨੇ। ਤੋ ਬਾਬਾ ਜੀ ਦੀ ਜੀਵਨੀ ਬਾਰੇ ਕੁਝ ਸ਼ਬਦ ਸੀਗਾ, ਮੈਂ ਤੁਹਾਡੇ ਸਾਹਮਣੇ ਸਨਮੁਖ ਕਰਨ ਲੱਗਾ, ਉਹਦੀਆਂ ਚਾਰ ਲਾਈਨਾਂ। ਆਸ ਕਰਦਾ ਤੁਹਾਨੂੰ ਜ਼ਰੂਰ ਪਸੰਦ ਆਵੇਗਾ।
ਹਾਂਜੀ
ਹਾਂਜੀ। ਨੌਕਰੀ ਸੀ ਛੱਡੀ, ਘਰ ਬਾਰ ਛੱਡਿਆ, ਬੱਚਿਆਂ ਦਾ ਮਨ ਚੋਂ ਖਿਆਲ ਕੱਢਿਆ। ਨੌਕਰੀ ਸੀ ਛੱਡੀ, ਘਰ ਬਾਰ ਛੱਡਿਆ, ਬੱਚਿਆਂ ਦਾ ਮਨ ਚੋਂ ਖਿਆਲ ਕੱਢਿਆ। ਪਿੰਡ ਦੇ ਸੀ ਲੋਕ ਜਿਹੜੇ ਕਹਿੰਦੇ ਕਮਲਾ ਅੱਜ ਰਹਿੰਦੇ ਭਾਲਦੇ। ਚੰਗੇ ਸੀ ਕਰਮ ਜਿਹੜੇ ਸਾਨੂੰ ਮਿਲ ਗਏ, ਸੌਖੇ ਮਿਲਦੇ ਨੀ ਸੰਤ ਬਾਬੇ ਸੋਹਣੇ ਨਾਲ ਦੇ। ਚੰਗੇ ਸੀ ਕਰਮ ਜਿਹੜੇ ਸਾਨੂੰ ਮਿਲ ਗਏ, ਸੌਖੇ ਮਿਲਦੇ ਨੀ ਸੰਤ ਬਾਬੇ ਸੋਹਣੇ ਨਾਲ ਦੇ। ਪਿੰਡ ਦੇ ਲੋਕਾਂ ਨੂੰ ਉਹਨਾਂ ਚੱਕਰਾਂ 'ਚ ਪਾਇਆ ਸੀ, ਧਰਮਸ਼ਾਲਾ ਦੇ ਵਿੱਚ ਆ ਕੇ ਡੇਰਾ ਲਾਇਆ ਸੀ। ਪਿੰਡ ਦੇ ਲੋਕਾਂ ਨੂੰ ਉਹਨਾਂ ਚੱਕਰਾਂ 'ਚ ਪਾਇਆ ਸੀ, ਧਰਮਸ਼ਾਲਾ ਦੇ ਵਿੱਚ ਆ ਕੇ ਡੇਰਾ ਲਾਇਆ ਸੀ। ਭਾਂਡੇ ਖੜਕਾਉਣ ਵਾਲੀ ਸੇਵਾ ਲਾਈ ਸੀ, ਤਾਣੀ ਉੱਤੇ ਕੋਈ ਵਸਤੂ ਨਾ ਪਾਈ ਸੀ। ਮਿਲਦਾ ਸੀ ਸੁੱਖ ਬੜਾ ਵਿੱਚ ਗਾਲ ਦੇ, ਮਿਲਦਾ ਸੀ ਸੁੱਖ ਬੜਾ ਵਿੱਚ ਗਾਲ ਦੇ। ਚੰਗੇ ਸੀ ਕਰਮ ਜਿਹੜੇ ਸਾਨੂੰ ਮਿਲ ਗਏ, ਸੌਖੇ ਮਿਲਦੇ ਨੀ ਸੰਤ ਬਾਬੇ ਸੋਹਣੇ ਨਾਲ ਦੇ। ਚੰਗੇ ਸੀ ਕਰਮ ਜਿਹੜੇ ਸਾਨੂੰ ਮਿਲ ਗਏ, ਸੌਖੇ ਮਿਲਦੇ ਨੀ ਸੰਤ ਬਾਬੇ ਸੋਹਣੇ ਨਾਲ ਦੇ। ਸਾਡਿਆਂ ਬਜ਼ੁਰਗਾਂ ਤੋਂ ਹੋਇਆ ਇੱਕ ਪਾਪ ਸੀ, ਤਾਂ ਹੀ ਸਾਡੇ ਪਿੰਡ ਨੂੰ ਜੀ ਲੱਗਿਆ ਸ਼ਰਾਫ ਸੀ। ਸਾਡਿਆਂ ਬਜ਼ੁਰਗਾਂ ਤੋਂ ਹੋਇਆ ਇੱਕ ਪਾਪ ਸੀ, ਤਾਂ ਹੀ ਸਾਡੇ ਪਿੰਡ ਨੂੰ ਜੀ ਲੱਗਿਆ ਸ਼ਰਾਫ ਸੀ। ਮਨ ਵਿੱਚ ਵਹਿਮ ਸੀ ਜ਼ਮੀਨਾਂ ਨੱਪ ਲੈਣਗੇ, ਨੱਥੋਕਿਆਂ ਦੇ ਲੋਕ ਕਦੇ ਰਲ ਕੇ ਨਾ ਬਹਿਣਗੇ। ਕਹਿ ਗਏ ਸੀ ਸੁੰਦਰ ਸਿੰਘ ਟੱਲੇਵਾਲ ਦੇ, ਚੰਗੇ ਸੀ ਕਰਮ ਜਿਹੜੇ ਸਾਨੂੰ ਮਿਲ ਗਏ, ਸੌਖੇ ਮਿਲਦੇ ਨੀ ਸੰਤ ਬਾਬੇ ਸੋਹਣੇ ਨਾਲ ਦੇ। ਚੰਗੇ ਸੀ ਕਰਮ ਜਿਹੜੇ ਸਾਨੂੰ ਮਿਲ ਗਏ, ਸੌਖੇ ਮਿਲਦੇ ਨੀ ਸੰਤ ਬਾਬੇ ਸੋਹਣੇ ਨਾਲ ਦੇ। ਹੈਪੀ ਮੰਗੇ ਮਾਫੀ, ਹੋਈਆਂ ਭੁੱਲਾਂ ਨੇ ਬਥੇਰੀਆਂ, ਨੱਥੋਕਿਆਂ ਦੇ ਵਿੱਚ ਕਦੋਂ ਪਾਉਣੀਆਂ ਨੇ ਫੇਰੀਆਂ। ਹੈਪੀ ਮੰਗੇ ਮਾਫੀ, ਹੋਈਆਂ ਭੁੱਲਾਂ ਨੇ ਬਥੇਰੀਆਂ, ਨੱਥੋਕਿਆਂ ਦੇ ਵਿੱਚ ਕਦੋਂ ਪਾਉਣੀਆਂ ਨੇ ਫੇਰੀਆਂ। ਦਿੱਤੇ ਜੋ ਨੰਬਰ ਅਸੀਂ ਰਹੀਏ ਜਪਦੇ, ਮਿਹਰਾਂ ਵਾਲਾ ਹੱਥ ਸਾਡੇ ਉੱਤੇ ਰੱਖ ਦੇ। ਉਡੀਕਦੇ ਅਸੀਂ ਤਾਂ ਹੋ ਗਏ ਅਠਾਈ ਸਾਲ ਦੇ। ਚੰਗੇ ਸੀ ਕਰਮ ਜਿਹੜੇ ਸਾਨੂੰ ਮਿਲ ਗਏ, ਸੌਖੇ ਮਿਲਦੇ ਨੀ ਸੰਤ ਬਾਬੇ ਸੋਹਣੇ ਨਾਲ ਦੇ। ਚੰਗੇ ਸੀ ਕਰਮ ਜਿਹੜੇ ਸਾਨੂੰ ਮਿਲ ਗਏ, ਸੌਖੇ ਮਿਲਦੇ ਨੀ ਸੰਤ ਬਾਬੇ ਸੋਹਣੇ ਨਾਲ ਦੇ।
ਅਜੇ ਜੀ, ਤੁਹਾਡਾ ਧੰਨਵਾਦ, ਤੁਸੀਂ ਇਸ ਗੀਤ ਰਾਹੀਂ ਬਾਬਾ ਜੀ ਦੇ ਸ਼ਬਦ ਬੋਲੇ ਔਰ ਬਾਬਾ ਸੁੰਦਰ ਸਿੰਘ ਜੀ ਜੋ ਕਿ Nathoke ਦੇ ਜੰਮਪਲ ਨੇ, ਸੁੰਦਰ ਸਿੰਘ ਜੀ ਕੈਨੇਡੀਅਨ, ਉਹਨਾਂ ਬਾਰੇ ਵੀ ਚਾਨਣਾ ਪਾਈ। ਬਾਬਾ ਜੀ, ਸਹੀ ਗੱਲ ਹੈ?
ਹਾਂ, ਸਹੀ ਹੈ ਜੀ, ਸੋਲਾਂ ਨੇ।
ਅਸੀਂ ਲਿਖਾਰੀ ਦਾ ਔਰ ਤੁਹਾਡਾ, ਸਾਡੇ ਗੀਤਕਾਰ ਹੈਪੀ ਨੱਥੋਕੀ ਜੀ ਦਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਉਮਰ ਤਾਂ ਛੋਟੀ ਆ ਪਰ ਕਲਮ ਉਹਨਾਂ ਦੀ ਬਹੁਤ ਸੋਹਣੀ ਆ। ਪਰਮਾਤਮਾ ਕਰੇ ਇੱਦਾਂ ਹੀ ਉਹਨਾਂ ਦੀ ਕਲਮ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਬਾਬਾ ਜੀ ਦੇ ਇਹ ਗੀਤ ਰਾਹੀਂ ਸ਼ਬਦ ਬਿਆਨ ਕੀਤੇ ਆ, ਬਾਬਾ ਜੀ ਸਹੀ ਕੀਤੇ ਨੇ?
ਹਾਂ, ਸਹੀ ਕੀਤੇ।
ਉਮੀਦ ਕਰਦਾ ਸਾਡੇ ਦੋਸਤਾਂ ਨੂੰ, ਦੂਰ ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਰੱਬ ਵਰਗੇ ਸਰੋਤਿਆਂ ਨੂੰ ਬੇਨਤੀ ਹੈ ਕਿ ਅਗਰ ਵਧੀਆ ਲੱਗਿਆ ਤਾਂ ਜ਼ਰੂਰ ਇਸ ਬੰਦੇ ਦੀ, ਇਸ ਸਾਡੇ ਭਰਾ, ਛੋਟੇ ਭਰਾ ਦੀ ਜ਼ਰੂਰ ਹੌਸਲਾ ਅਫਜ਼ਾਈ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ।
ਕੀ ਫਤਿਹ।